ਮੋਣਾ ਕੋਲ ਰੋਕੇ ਆਇਆ ਖਾਲੀ ਖੜੇ ਮੰਝਿਆਂ ਦੀਆਂ ਘਰ ਤੋਣਾ ਕੋਲ ਰੋਕੇ ਆਇਆ ਦੇਖਣ ਨੂੰ ਉਂਝ ਤਾਂ ਬਸ ਯੋ ਬਾਣ ਦੀਆਂ ਰस्सियां ਸੀ ਚਮਚਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸਿਆਸੀ ਮੈਂ ਦੌਣਾ ਕੋਲ ਰੋਕੇ ਆਇਆ ਦਿਲ ਕੀਤਾ ਢੱਠਿਆ ਚੌਂਕਾ ਲਿਪਦੇ ਮਾਂ ਕਰਕੇ ਕਹਾਣੀ ਅੱਧ ਟੁੱਟੀ ਮੁਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ ਦਿਲ ਕੀਤਾ ਢੱਠਿਆ ਚੌਂਕਾ ਲਿਪਦੇ ਮੋ ਕਰਕੇ ਕਾਣੀ ਅੱਧ ਟੁੱਟੀ ਨੁਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ ਚੇਤੇ ਆਈ ਉਮਰ ਨਿਆਣੀ ਦਿਨ ਦੀ ਰਹੀ ਰੜਕ ਜੀ ਦੇ ਨਾਲ ਮੱਖਣ ਤੇ ਲੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ ਮੈਂ ਦੌਣਾ ਕੋਲ ਰੋਕੇ ਆਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ ਖੂਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀ ਲਾਇਆ ਲੱਗਿਆ ਮੈਨੂੰ ਉਹਦੇ ਵਰਗਾ ਭੱਜ ਕੇ ਮੈਂ ਜੱਫਾ ਪਾਇਆ ਤੂੰ ਬਾਪੂ ਦਾ ਸਾਥ ਨਿਭਾਇਆ ਰੁੱਤਾਂ ਜਦ ਤਤੀਆਂ ਸੀ ਕਿਆ ਬਾਤ ਕਿੰਨੀਆਂ ਦਪਹਿਰਾਂ ਇੱਥੇ ਬਾਪੂ ਨੇ ਕਟੀਆਂ ਸੀ ਮੈਂ ਪੌਣਾ ਕੋਲ ਰੋਕੇ ਆਇਆ ਕਿ ਮੁੜਨਾ ਸੀ ਪਿੰਡ ਪਤਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਡੇ ਲਈ ਤਾਣੇ ਬੁਣਦਾ ਦੁਨੀਆਂ ਤੋਂ ਤੁਰ ਗਿਆ ਬਾਪੂ ਮੁੜਨਾ ਸੀ ਪਿੰਡ ਪਤਾਣੇ ਕਿਹੜੇ ਘਰ ਮੁੜ ਗਿਆ ਬਾਪੂ ਸਾਡੇ ਲਈ ਤਾਂ ਨੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ ਠੰਡਾ ਸੀ برف ਦੇ ਵਰਗਾ ਛੇਤੀ ਹੀ ਖੁਰ ਗਿਆ ਬਾਪੂ ਲੈ ਗਿਆ ਪੀੜਾ ਥੰਦੀ ਲੈ ਗਿਆ ਪੀੜਾ ਨਾਲੇ ਪੁੱਛੀਆਂ ਨਾ ਦੱਸੀਆਂ ਸੀ ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ ਮੈਂ ਪੌਣਾ ਕੋਲ ਰੋਕੇ ਆਇਆ ਪੌਣਾ